ਸਤਿ ਸ਼੍ਰੀ ਅਕਾਲ ਦੋਸਤੋ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਆਪ ਸਭ ਨੂੰ ਪਤਾ ਹੈ ਕਿ ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਆ ਪੂਰੇ ਪੰਜਾਬ ਭਰ ਦੇ ਵਿੱਚ ਮਨਰੇਗਾ ਵਰਕਰਾਂ ਦੀ ਕਾਂਗਰਸ ਪਾਰਟੀ ਨੇ ਲੜਾਈ ਲੜਨ ਦਾ ਪ੍ਰਣ ਕੀਤਾ ਹੈ ਜਾਨੀ ਕਿ ਮਨ ਬਣਾਇਆ ਹੈ ਔਰ ਉਰੇ ਤਹਿਤ ਬਪੇਸ਼ ਬਗੇਲ ਸਾਹਿਬ ਜਿਹੜੇ ਕਿ ਛੱਤੀਸਗੜ੍ਹ ਦੇ ਮੁੱਖ ਮੰਤਰੀ ਸਾਹਿਬ ਨੇ سابقا ਤੇ ਪੰਜਾਬ ਦੇ ਇਨਚਾਰਜ ਨੇ ਉਹ ਕੱਲ ਨੂੰ ਇਸ ਸੰਗਰਾਮ ਦੇ ਤਹਿਤ ਪਹਿਲੀ ਜਿਹੜੀ ਸਭਾ ਹੈ ਉਹਨੂੰ ਸਵਾਗਤਨ ਕਰਨਗੇ ਗੁਰਦਾਸਪੁਰ ਠੀਕ 10 ਵਜੇ ਔਰ ਦੁਪਹਿਰੇ 2 ਵਜੇ ਕੱਲ ਨੂੰ ਹੁਸ਼ਿਆਰਪੁਰ ਟਾਂਡਾ ਵਿਖੇ ਸੰਬੋਧਨ ਕਰਨਗੇ ਇਸੇ ਤਰ੍ਹਾਂ 9 ਤਰੀਕ ਨੂੰ ਬਲਾਚੌਰ 10 ਵਜੇ ਤੇ 2 ਵਜੇ ਸਮਰਾਲਾ ਖੰਨਾ ਹਲਕੇ ਦੇ ਵਿੱਚ ਸਮਰਾਲਾ ਵਿਖੇ ਸੰਬੋਧਨ ਕਰਨਗੇ ਇਸੇ ਤਰ੍ਹਾਂ 10 ਤਰੀਕ ਨੂੰ ਪਟਿਆਲਾ ਹਲਕੇ ਚ ਰਾਜਪੁਰਾ 10 ਵਜੇ ਤੇ ਫਿਰ ਸੰਗਰੂਰ ਦੇ ਵਿੱਚ 2 ਵਜੇ ਸੰਬੋਧਨ ਕਰਨਗੇ ਇਸੇ ਤਰ੍ਹਾਂ ਅਗਲੇ ਦਿਨ ਜਾਨੀ ਕਿ 11 ਤਰੀਕ ਨੂੰ ਪੁੱਚੋ ਮੰਡੀ ਦੇ ਵਿੱਚ ਠੀਕ 10 ਵਜੇ ਤੇ ਸ਼ਾਮੀ 2 ਵਜੇ ਬਾਗਾ ਪੁਰਾਣਾ ਇਹ 11 ਤਰੀਕ ਨੂੰ ਤੇ 12 ਤਰੀਕ ਨੂੰ ਪ੍ਰੋਗਰਾਮ ਫਰੋਜ਼ਪੁਰ ਚ ਗੁਰੂ ਹਰ ਸਹਾਇ ਵਿਖੇ 10 ਵਜੇ ਮਨਰੇਗਾ ਵਰਕਰਾਂ ਨੂੰ ਸਬੋਧਨ ਕਰਕੇ ਇਸ ਸੰਗਰਾਮ ਦੀ ਲੜਾਈ ਲੜਨਾ ਸ਼ੁਰੂਆਤ ਕਰਾਂਗੇ ਕਿਉਂਕਿ ਇਹ ਲੋਕਾਂ ਤੋਂ ਰੋਜੀ ਰੋਟੀ ਖੋਈ ਗਈ ਹੈ ਡਾਕਟਰ ਮਨਮੋਨ ਸਿੰਘ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੇ ਗਰੀਬਾਂ ਨੂੰ ਹਰ ਘਰ ਨੂੰ ਰੋਜ਼ਗਾਰ ਦੇਣ ਦਾ ਕਮਹਿ ਕੀਤਾ ਸੀ ਜਿਹਨੂੰ ਖੋਣ ਦਾ ਆਪਰਾਲਾ ਬੀਜੇਪੀ ਸਰਕਾਰ ਨੇ ਕੀਤਾ ਹੈ ਔਰ ਬੀਜੇਪੀ ਨੇ ਇਹ ਸਾਡੀ ਰੋਜੀ ਰੋਟੀ ਖੋਣ ਦਾ ਕੰਮ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਇਸ ਗੱਲ ਨੂੰ ਅੱਖੋਂ ਪਰੋਖੇ ਕਰਦਿਆਂ ਇੱਕ ਸੈਸ਼ਨ ਬੁਲਾ ਕੇ ਆਪਣੇ ਹੱਥ ਧੋ ਲਏ ਨੇ ਇਸ ਤਰ੍ਹਾਂ ਸਰਕਾਰਾਂ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ ਸੋ ਮੈਂ ਬੇਨਤੀ ਕਰਾਂਗਾ ਕਿ ਆਪਾਂ ਇਸ ਸੰਗਰਾਮ ਦੀ ਸ਼ੁਰੂਆਤ ਦੇ ਵਿੱਚ ਤੁਸੀਂ ਸਾਰੇ ਲੋਕਾਂ ਨੇ ਇਹਦੇ 'ਚ ਹਿੱਸਾ ਲੈਣਾ ਹੈ ਤਾਂ ਜੋ ਇਸ ਲੜਾਈ ਨੂੰ ਆਪਾਂ ਘਰ-ਘਰ ਤੱਕ ਲੈ ਕੇ ਜਾ ਸਕੀਏ ਔਰ ਲੋਕਾਂ ਦੀ ਰੋਜੀ ਰੋਟੀ ਜਿਹੜੀ ਖੋ ਰਹੀ ਹੈ ਮਨਰੇਗਾ ਸਕੀਮ ਜਿਹੜੀ ਬੰਦ ਕਰਨ ਜਾ ਰਹੀ ਹੈ ਭਾਜਪੀ ਸਰਕਾਰ ਤੇ ਉਹਰੇ ਨਾਲ ਆਮ ਆਦਮੀ ਪਾਰਟੀ ਉਨ੍ਹਾਂ ਦੇ ਖਿਲਾਫ ਲੜਾਈ ਲੜਕੇ ਆਪਾਂ ਇਸ ਕਾਨੂੰਨ ਨੂੰ ਵਾਪਸ ਲੈ ਕੇ ਆਉਣਾ ਹੈ ਪਰਮਾਤਮਾ ਕਿਰਪਾ ਕਰੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੋਏਗਾ ਤਾਂ ਦੁਬਾਰੇ ਮਨਰੇਗਾ ਨੂੰ ਫੇਰ ਬਹਾਲ ਕਰਾਂਗੇ ਔਰ ਘਰ ਘਰ ਕੰਮ ਦੇਣ ਦਾ ਕੰਮ ਕਰਾਂਗੇ ਸੋ ਆਸ ਕਰਦਾ ਹਾਂ ਕਿ ਤੁਸੀਂ ਇਸ ਸੰਗਰਾਮ ਦੇ ਵਿੱਚ ਹਰ ਵਿਅਕਤੀ ਪੰਜਾਬ ਦਾ ਉਹਨਾਂ ਇਲਾਕਿਆਂ ਦੇ ਸਾਡੇ ਮਨਰੇਗਾ ਭਰਾ ਤੇ ਆਮ ਲੋਕ ਕਾਂਗਰਸ ਨੂੰ ਪਿਆਰ ਕਰਨ ਵਾਲੇ ਔਰ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਔਰ ਸੰਘਰਸ਼ਾ ਦੀ ਲੜਾਈ ਲੜਨ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਇਸ ਸੰਗਰਾਮ ਦੇ ਵਿੱਚ ਆਪਣੀ ਸ਼ਮੂਲੀਅਤ ਜ਼ਰੂਰ ਬਣਾਓ ਥੋੜਾ ਸਾਰਿਆਂ ਦਾ ਧੰਨਵਾਦ ਮਿਲਦੇ ਆ ਕੱਲ ਨੂੰ ਗੁਰਦਾਸਪੁਰ ਤੇ ਟਾਂਡਾ ਵਿਖੇ